ਲੈ ਆ ਭਾਈ ਕਿਵੇਂ ਖੜਾ ਗਾ ਬਿਜਲੀ ਵਾਲਾ।
ਆ ਕੁੰਡੀਆਂ ਫੜੀਆਂ ਜੀ, ਕੁੰਡੀਆਂ ਕੌਣ ਲਾਉਂਦਾ ਤੁਹਾਡੇ? ਆ ਮੀਟਰ ਕਿਹਦੇ ਨੇ ਆ?
ਕੁੰਡੀਆਂ ਲਾਉਂਦਾ ਭਾਈ? ਦੇਖ, ਅਸੀਂ ਤਾਂ ਕੁੰਡੀ ਕਾਂਡੀ ਕਦੇ ਲਾਈ ਨਹੀਂ ਹੈਗੀ। ਸਾਡੇ ਕਿਹੜਾ ਕੋਈ ਏਸੀ ਪੱਖਾ ਕਰਦਾ ਫਰਿੱਜ ਆ ਸਾਡੇ ਤਾਂ, ਅਸੀਂ ਗਰੀਬ ਬੰਦੇ ਆਂਗੇ ਹਨਾ, ਅਸੀਂ ਤਾਂ ਕੁੰਡੀ ਲਾ ਕੇ ਕੀ ਕਰਨੀ ਆ। ਆ ਦੋ ਚਾਰ ਘਰ ਆ ਗਏ, ਮੈਂ ਦੱਸਦੀ ਹੈਗੀ। ਇੱਕ ਤਾਂ ਹਰਪ੍ਰੀਤ ਕਿਆ, ਇਹਨਾਂ ਤਾਂ ਏਸੀ ਲੱਗੇ ਆਗੇ, ਤਕੜੀ ਵੱਡੀ ਸਾਰੀ ਐਲਈਡੀ ਲੱਗੀ ਆਗੀ, ਤੇ ਇੱਕ ਮਾਇਆ ਆ ਗਈ, ਤੇ ਇੱਕ ਹੋਰ ਆ ਗਈ ਗੁਰਜੀਤ ਬੁੜੀ। ਇਹਨਾਂ ਦੇ ਤਾਂ ਬਲਾਈ ਕੋਸ ਆ ਗਏ ਸੱਚੀ, ਸਾਰੇ ਘਰ ਕੁੰਡੀਆਂ ਲਾਉਂਦੇ ਹੈਗੇ।
ਮੈਨੂੰ ਤਾਂ ਲੱਗਦਾ ਤੇਰੇ ਜੀ ਵੀ ਬਾਹਲੀ ਵੱਡੀ ਲੱਗਿਆ, ਬਾਹਲੀ ਬੋਲੀ ਜਾਨੀ ਹੈ ਪਤਾ।
ਭਾਈ ਮੇਰੀ ਗੱਲ ਸੁਣ ਲੈ, ਤੇ ਆ ਤੂੰ ਮੁਲਾਜ਼ਮ ਹੋਏਗਾ ਤੇ ਘਰੇ ਹੋਏਗਾ, ਮੇਰੇ ਨਾਲ ਬਹਿਸਬਾਜ਼ੀ ਕਰਨ ਦੀ ਲੋੜ ਨਹੀਂ। ਜੇ ਮੈਂ ਤੈਨੂੰ ਦੱਸਦਾ ਵੀ ਕੁੰਡੀਆਂ ਕੌਣ ਕੌਣ ਲਾਉਂਦਾ ਤੇ ਤੂੰ ਮੈਨੂੰ ਕਹੀ ਜਾਨਾਗਾ।
ਨਾ ਮੈਨੂੰ ਕਿਵੇਂ ਪਤਾ ਤੁਸੀਂ ਵੀ ਲਾਉਂਦੇ ਹੋ? ਇੱਥੋਂ ਮੈਂ ਕਿੰਨੀਆਂ ਤਾਰਾਂ ਲਾਈਆਂ, ਸਾਡੀਆਂ ਸਾਰੀਆਂ ਕੁੰਡੀਆਂ ਲਾਈਆਂ ਸੀ, ਕਿਵੇਂ ਤੁਹਾਡੇ ਹੀ ਮੀਟਰ ਹੋਵੇ ਆ?
ਭਾਈ ਸਾਡੇ ਤਾਂ ਮੀਟਰ ਹੀ ਹੈ ਨਹੀਂ, ਅਸੀਂ ਤਾਂ ਆਪ ਕੁੰਡੀ ਲਾਉਣੇ ਆਗੇ।
ਕੁੰਡੀ ਲਾਉਣੇ ਆਗੇ?
ਹੋਰ ਅਸੀਂ ਗਵਾਂਢੀਆਂ ਦੇ ਲਾਉਣੇ ਆ, ਐ ਕੁੰਡੀ ਥੋੜੀ ਲਾਉਣੇ ਆ। ਅਸੀਂ ਤਾਂ ਇਹਨਾਂ ਦੇ ਗਵਾਂਢੀਆਂ ਤੋਂ ਲਾਈਟ ਲੈਤੀ ਹੋਈ ਆ।
ਅੱਛਾ, ਗਵਾਂਢੀਆਂ ਤੋਂ ਲਾਈਟ ਲੈਤੀ ਹੈ ਇਸ ਘਰ ਵਾਲਿਆਂ ਤੋਂ?
ਹਾਂ, ਅਸੀਂ ਆਹ ਕੁੰਡੀ ਅਸੀਂ ਐ ਕੁੰਡੀ ਨੀ ਲਾਉਂਦੇ ਜਿਵੇਂ ਤੂੰ ਕਹਿਣਾਗਾ। ਸਾਡੇ ਤਾਂ ਗਰੀਬਾਂ ਦਾ ਮੀਟਰ ਲੈ ਗਏ ਸੀ ਪੱਟ ਕੇ, ਤੁਹਾਡੇ ਵਰਗੇ ਸੀ ਚਾਰ ਮੁਲਾਜ਼ਮ, ਬਿੱਲ ਨਹੀਂ ਸੀ ਭਰਿਆ ਗਿਆ 20,000 ਸੀਗਾ।
ਮੀਟਰ ਮੋਟਰ ਹੈ ਨਹੀਂ ਤੁਹਾਡੇ?
ਮੈਂ ਨਾ ਵੀਰਾ ਕਿੱਥੇ ਬਿੱਲ, ਮੈਂ ਤੈਨੂੰ ਐ ਕਹਿਣੀ ਮਿੰਤਵਾੜੀ ਕਰਕੇ ਭਰਾ ਬਣ ਕੇ ਮੈਂ ਤੈਨੂੰ ਦੱਸਤਾ ਵੀ ਕਿਹੜੇ ਕਿਹੜੇ ਘਰ ਕੁੰਡੀ ਲਾਉਂਦੇ ਆ। ਮੇਰੇ ਤੇ ਕਿਰਪਾ ਹੀ ਕਰਦੇ ਕੋ ਸਾਡੇ ਮੀਟਰ ਮੂਟਰ ਲਾਇਆ ਇਹਨਾਂ ਦਾ ਪੱਟ ਕੇ ਸਾਡੇ ਲਾਇਆ।
ਮੈਨੂੰ ਦੱਸ ਦਿਆ ਕਰ ਵੀ ਕਿਹੜੇ ਕਿਹੜੇ ਕੁੰਡੀਆਂ ਲਾਉਂਦੇ ਆ, ਤੇਰੇ ਸਿੱਧੀ ਉਤਾਰ ਲਾ ਦਿਆਂ, ਗੱਲ ਹੀ ਕੀ ਹੈ।
ਮੇਰੀ ਗੱਲ ਸੁਣ ਲਾ, ਮੈਂ ਸਾਰੇ ਘਰਾਂ ਦੀ ਰਿਪੋਰਟਰ ਆ, ਸਾਰੇ ਘਰਾਂ ਦਾ ਮੈਨੂੰ ਪਤਾ ਵੀ ਕਿਹੜਾ ਘਰ ਕੁੰਡੀ ਲਾਉਂਦਾ, ਕਿਹੜਾ ਘਰ ਕੀ ਕਰਦਾ, ਤੇ ਮੈਂ ਸਾਰਾ ਕੁਝ ਦੱਸ ਦਿਆ ਕਰੂ ਜੇ ਸਾਡੇ ਮੀਟਰ ਲਾ ਦੇਗਾ ਤਾਂ।
ਕਿਹਦੇ ਕਿਹਦੇ ਨਾਂ ਦੱਸੇ ਤੀ?
ਗੁਰਜੀਤ, ਮਾਇਆ, ਹਰਪ੍ਰੀਤ।
ਗੁਰਜੀਤ, ਮਾਇਆ, ਹਰਪ੍ਰੀਤ, ਅੱਛਾ।
ਹਾਂ, ਇੱਕ ਗੁਰਲਾਲ ਕੇ ਵੀ ਲਾਉਂਦੇ ਆਗੇ।
ਅੱਛਾ, ਚਾਰੇ ਘਰ ਲਾਉਂਦੇ ਨੇ ਇਹ?
ਹਾਂ, ਚਾਰੇ ਘਰ ਲਾਉਂਦੇ ਆ ਕੁੰਡੀ।
4 ਹੀ ਮੀਟਰ ਦਿੱਤੇ ਅਗਲਾ, 4 ਮੀਟਰ ਦੇ ਚਾਰੇ ਕੁੰਡੀਆਂ ਲਾਉਂਦੇ ਨੇ ਹੈਂ?
ਹਾਂ, ਚਾਰਾਂ ਦੇ ਘਰ ਏਸੀ ਲੱਗੇ ਹੋਏ ਚੰਗੇ ਤਾਕੜੇ ਵਧੀਆ ਸੋਹਣੇ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ,
ਹੁਣ ਮੇਰੀ ਗੱਲ ਸੁਣ ਲਾ, ਹੋ ਦੋ ਚਾਰ ਘਰਾਂ ਤੋਂ ਹੋਰ ਵੀ ਕੁੰਡੀ ਫੜਾ ਦੂੰਗੀ ਤੇ ਵਾਧੂ ਪੈਸੇ ਆ ਗਏ, ਪੈਸੇ ਵੀ ਦੇ ਦੇਣਗੇ।
ਕੋਈ ਨਹੀਂ, ਕੋਈ ਨਹੀਂ, ਤੇਰਾ ਮਾਨ ਤਾਨ ਫੁੱਲ ਕਰਾਂਗੇ।
ਹਾਂ, ਮੇਰਾ ਫੁੱਲ ਮਾਨਤਾਨ ਕਰਨਾ ਚਾਹੀਦਾ। ਆਹ ਚੱਕ ਹਰਪ੍ਰੀਤ, ਮੌਜਾਂ ਨਾਲ ਕਹਿੰਦੀ ਨਹੀਂ ਸਾਡੇ ਏਸੀ ਲੱਗਿਆ, ਏਸੀ ਲੱਗਿਆ, ਲਾ ਲਾ ਏਸੀ। ਹੁਣ ਦੇਊਂਗੀ ਨਜ਼ਾਰੇ ਤੈਨੂੰ ਜਦੋਂ ਪੱਟ ਕੇ ਲੈ ਗਿਆ ਕੁੰਡੀ ਤੁਹਾਡਾ। ਆਹੋ ਕੁਛ ਲੱਗਦੜਾ ਸਾਡੇ ਤਾਂ ਹੈ ਨਹੀਂਗਾ ਕੁਛ, ਨਾ ਏਸੀ ਨਾ ਕੋਈ ਹੋਰ। ਵਧੀਆ ਲੱਗੀ ਤਾਂ ਸਾਡੇ ਵੀ ਕੁੰਡੀ ਆ, ਇਹਨੂੰ ਬੁੱਝ ਨੂੰ ਕੀ ਪਤਾ ਲੱਗਿਆ। ਮੈਂ ਤਾਂ ਕਹਤਾ ਗਵਾਂਢੀਆਂ ਦੇ ਲੈਤੀ, ਇਹਨੂੰ ਕੀ ਪਤਾ ਲੱਗਦਾ, ਕੁਛ ਨਹੀਂ ਹੁੰਦਾ। ਚੱਲ।
ਕਰਿਓ ਜੀ, ਆ ਜਾਓ, ਆ ਜਾਓ।
ਹਾਂਜੀ, ਦੱਸੋ ਜੀ।
ਤੁਹਾਡਾ ਨਾਂ ਕੀ ਹੈ ਜੀ?
ਹਰਪ੍ਰੀਤ ਹੈ ਜੀ।
ਹਰਪ੍ਰੀਤ ਕੌਰ।
ਹਾਂਜੀ।
ਤੇ ਕੁੰਡੀਆਂ ਲਾਉਂਦਾ ਤੁਸੀਂ ਠੇਕਾ ਲੈ ਰੱਖਿਆ ਮੀਟਰ 'ਚ?
ਨਾ ਜੀ, ਅਸੀਂ ਤਾਂ ਕਦੇ ਕੁੰਡੀ ਨਹੀਂ ਲਾਈ।
ਆ ਕੁੰਡੀ ਸੋਡੀ ਫੜੀ ਆ, ਆ ਤਾਰ ਲਾ ਲਈ ਤੁਹਾਡੇ ਪਿਛਲੇ ਪਾਸੇ ਸਾਰੀ।
ਆਹ ਤਾਂ ਅਸੀਂ ਨਵੀਂ ਲਿਆ ਕੇ ਪਾਈ ਸੀ ਜੀ ਤਾਰ ਅਸੀਂ ਤਾਂ।
ਕੁੰਡੀ ਲਾਈ ਤੀ ਕੁੰਡੀ।
ਨਹੀਂ ਜੀ, ਅਸੀਂ ਕੁੰਡੀ ਨਹੀਂ ਲਾਉਂਦੇ ਜੀ, ਸਾਡੇ ਤਾਂ ਨਾ ਤਾਂ ਏਸੀ ਹੈ ਨਾ ਸਾਡੇ ਕੂਲਰ ਹੈ, ਅਸੀਂ ਤਾਂ ਪੱਖਾ ਲਾ ਕੇ ਪੈਨੇ ਆ ਜੀ।
ਪੱਖਾ ਲਾ ਕੇ ਪੈਂਦੇ ਹੋ?
ਹਾਂਜੀ।
ਆਜੋ ਦੇਖ ਲੈਨੇ ਫਿਰ, ਉਹ ਪਰਦਾ ਤਾਂ ਏਸੀ ਵਾਲਾ ਲੱਗਿਆ ਪਿਆ।
ਉਹ ਤਾਂ ਜੀ ਪਰਦਾ ਜਾਂ ਤਾਂ ਉਹੀ ਲਾ ਰੱਖਿਆ ਸੀ।
ਆ ਜਾਓ ਜੀ, ਆ ਜਾਓ, ਤੁਸੀਂ ਇੱਧਰ ਹੀ ਆ ਜਾਓ।
ਤੁਹਾਡੇ ਗੀਜ਼ਰ ਵੀ ਹੈਗਾ?
ਐਂ ਤਾਂ ਜੀ ਹੁਣ ਘਰ 'ਚ ਚੀਜ਼ਾਂ ਸਾਰੀਆਂ ਹੀ ਹੁੰਦੀਆਂ। ਦੇਖੋ ਜੀ, ਜੇ ਤੁਸੀਂ ਕੁੰਡੀ ਫੜੀ ਲਈ, ਅਸੀਂ ਤੁਹਾਡਾ ਮਾੜਾ ਮੋਟਾ ਕਰ ਦਾਨੇ ਆ ਜੀ।
50,000 ਰੁਪਇਆ ਜੁਰਮਾਨਾ ਪਾਇਆ ਪੂਰਾ ਤੁਹਾਨੂੰ, 50,000 ਰੁਪਇਆ।
50,000 ਜੀ?
50,000 ਭਰਨਾ ਪਊਗਾ।
ਲੈ, ਬਿੱਲ ਦਾ ਤਾਂ ਸਾਨੂੰ 5000 ਆਉਂਦਾ ਸੀ ਜੀ।
ਸੋਨੂੰ ਦਾ ਬਿੱਲ ਤਾਂ ਮੈਨੂੰ ਲੱਗਦਾ ਵੀ ਜਮਾ ਜ਼ੀਰੋ ਹੀ ਆਉਂਦਾ ਸੀ, ਤੁਸੀਂ ਕੁੰਡੀ ਲਾਈ ਬੈਠੇ ਹੋ।
ਕਿੱਥੇ ਆਉਂਦਾ ਸੀ ਜ਼ੀਰੋ? ਜਿਹੜੀ ਸਾਡੀ 600 ਯੂਨਿਟ ਸੀ, ਜਦੋਂ ਉਹ ਵੀ ਸਾਨੂੰ ਏਸੀ ਛੱਡ ਲਾਂਦੇ, ਵਿੱਚੇ ਉਹਦਾ ਬਿੱਲ ਆ ਜਾਂਦਾ। ਅਸੀਂ ਕੀ ਕਰੀਏ? ਅਸੀਂ ਤਾਂ ਅੱਕ ਕੇ ਲਾਈ ਸੀ ਕੁੰਡੀ ਫਿਰ।
ਕੁੰਡੀ ਲਾਈ ਸੀ?
ਹਾਂ, ਲਾਈ ਸੀ।
ਬਸ ਠੀਕ ਹੈ, ਇਹੀ ਬਿਆਨ ਲਿਖਣੇ ਜੀ ਤੁਹਾਡੇ।
ਨਾ ਜੀ, ਮੈਂ ਤਾਂ ਗਲਤੀ ਨਾਲ ਨਿਕਲ ਗਿਆ ਜੀ ਮੂੰਹ ਚੋਂ, ਕੁੰਡੀ ਲਾਈ ਨਹੀਂ ਵੀ ਅਸੀਂ ਨਹੀਂ ਲਾਉਂਦੇ, ਗਵਾਂਢੀ ਲਾਉਂਦੇ ਸਾਡੇ।
ਕਿਹੜੇ ਲਾਉਂਦੇ ਆ ਗਵਾਂਢੀ, ਨਾਂ ਦੱਸੋ ਉਹਨਾਂ ਦਾ।
ਆ ਇੱਕ ਤਾਂ ਸਾਡੀ ਮਾਇਆ ਤਾਈ ਜੀ। ਇੱਕ ਗੁਰਜੀਤ ਤਾਈ ਕੇ, ਦੋਨੇ ਘਰ ਲਾਉਂਦੇ, ਦੋਨੇ ਘਰ ਦਿਨ ਰਾਤ ਏਸੀ ਛੱਡਦੇ ਆ।
ਅੱਛਾ, ਮਾਇਆ। ਮਾਇਆ ਤੇ ਗੁਰਜੀਤ।
ਹਾਂਜੀ।
ਇੱਕ ਹੋਰ ਤੀ ਤੁਹਾਡੇ ਇੱਥੇ ਗਵਾਂਢਣ ਮੋਟੀ ਜੀ, ਉਹਦਾ ਕੀ ਨਾਂ ਹੈ?
ਹਾਂ। ਕਿਰਨਾ ਜੀ, ਕਿਰਨਾ।
ਕਿਰਨਾ, ਅੱਛਾ, ਉਹ ਵੀ ਕੁੰਡੀ ਲਾਉਂਦੀ ਹੈ?
ਸਾਰੀਆਂ ਹੀ ਲਾਉਂਦੀਆਂ ਜੀ, ਸਾਰੀਆਂ ਏਸੀ ਛੱਡਦੀਆਂ, ਸਾਰਾ ਦਿਨ ਰਾਤ ਏਸੀ ਥੱਲੇ ਪਈਆਂ ਰਹਿੰਦੀਆਂ।
ਅੱਛਾ।
ਆਹੋ।
ਕੁੰਡੀਆਂ ਲਾ ਲੈਂਦੀਆਂ ਨੇ।
ਅਸੀਂ ਤਾਂ ਜੀ ਰਾਤ ਰਾਤ ਨੂੰ ਏਸੀ ਲਾਉਂਦੇ ਸੀਗੇ। ਸਾਨੂੰ ਤਾਂ ਜੀ ਬਸ ਜੌਂਟਾਂ ਦਾ ਕਰਕੇ ਜੀ, ਮੇਰੇ ਘਰ ਵਾਲਾ ਵਿਚਾਰਾ ਖੇਤੀ ਕਰਦਾ ਸੀ, ਤਾਂ ਗਰੀਬ ਬੰਦੇ ਆ ਜੀ, ਅਸੀਂ 50,000 ਕਿੱਥੋਂ ਭਰਾਂਗੇ? ਐਂ ਕਰੋ ਜੀ, ਸਾਨੂੰ ਤੁਸੀਂ ਸਾਡਾ ਮਾੜਾ ਮੋਟਾ ਕੋਈ ਕਰ ਦਿਓ ਜੀ।
ਮੇਰੀ ਗੱਲ ਸੁਣੋ ਜੀ, ਗਰੀਬੀ ਅਮੀਰੀ ਦੀਆਂ ਗੱਲਾਂ ਨਹੀਂ ਹੈਗੀਆਂ। ਲਾਈਟ ਚੋਰੀ ਕਰਨਾ ਜੁਰਮ ਹੈ, ਅਪਰਾਧ ਕੀਤਾ ਤੁਸੀਂ।
ਮਜਬੂਰ ਕੀਤਾ ਜੀ।
50,000 ਰੁਪਏ ਤੁਹਾਨੂੰ ਪਾਤਾ, ਆਨਲਾਈਨ ਤੁਹਾਨੂੰ ਬਿੱਲ ਤੇ ਉਹ ਭਰਨੀ ਪੈਣਾ ਹੈਗਾ, ਨਹੀਂ ਤੁਹਾਡਾ ਮੀਟਰ ਪੱਟਿਆ ਜਾਊ।
ਦੇਖੋ ਜੀ, ਸਾਨੂੰ ਮਜਬੂਰ ਕੀਤਾ ਚੋਰੀ ਕਰਨ ਵਾਸਤੇ, ਸਾਡਾ ਕਿਹੜਾ ਜੀ ਕਰਦਾ ਸੀ ਲਾਈਟ ਚੋਰੀ ਕਰਨ ਨੂੰ, ਅਸੀਂ ਤਾਂ ਤਾਂ ਕਰਦੇ ਹਾਂ ਜੀ। ਸਾਨੂੰ ਤਾਂ ਉਹੀ ਗੱਲ ਜੀ, ਬਿੱਲ ਵਿੱਚ ਜਿਹੜੇ ਹੁਣ ਫਿਰ ਫਰੀ ਕਾਦੀ ਹੋਈ ਜੀ ਲਾਈਟ? 600 ਯੂਨਿਟ ਦਾ ਤਾਂ ਵਿੱਚ ਬਿੱਲ ਆ ਜਾਂਦਾ। ਅਸੀਂ ਦੱਸ ਕੀ ਕਰੀਏ, ਗਰੀਬ ਬੰਦੇ ਆ, ਜਵਾਕ ਏਸੀ ਬਿਨਾਂ ਪੈਂਦੇ ਨਹੀਂ।
ਉਹ ਤਾਂ ਜੀ ਮੇਰੀ ਗੱਲ ਸੁਣੋ, ਸਰਕਾਰ ਦੀਆਂ ਗੱਲਾਂ ਨੇ, ਸਾਡਾ ਉਹ 'ਚ ਕੋਈ ਲੈਣ ਦੇਣ ਨਹੀਂ ਹੈਗਾ। ਉਹ ਤਾਂ ਤੁਸੀਂ ਸਰਕਾਰ ਨਾਲ ਗੱਲ ਕਰੋ। ਸਾਡੇ
ਉਦੋਂ ਤਾਂ ਜੀ ਸਾਤੋਂ ਵੋਟਾਂ ਪਵਾ ਲਈਆਂ ਕਿ ਤੁਹਾਨੂੰ ਅਸੀਂ ਬਿਜਲੀ ਮਾਫ ਕਰਾਂਗੇ, ਹੁਣ ਅਸੀਂ ਦੱਸ ਕਿੱਧਰ ਜਾਈਏ ਜੀ? ਨਾ ਸਾਨੂੰ ਹਜ਼ਾਰ ਹਜ਼ਾਰ ਰੁਪਈਆ ਦਿੱਤਾ ਜੀ, ਅਸੀਂ ਉਹੀ ਬਿੱਲ ਦਾ ਭਰ ਦਿਆ ਕਰੀਏ ਇਕੱਠਾ ਕਰਕੇ। ਸਾਨੂੰ ਤਾਂ ਕੁਝ ਵੀ ਨਹੀਂ ਕਰਿਆ ਜੀ।
ਗੱਲ ਤੁਹਾਡੇ ਨਾਲ ਕੁੰਡੀ ਦੀ ਕਰਦੇ, ਤੁਸੀਂ ਕਿਧਰੇ ਹਜ਼ਾਰ ਹਜ਼ਾਰ ਰੁਪਏ ਤੇ ਆ ਗਏ।
ਫਿਰ ਜੀ ਹੁਣ ਸਾਡੀ ਕੀ ਗਲਤੀ, ਉੱਥੇ ਸਰਕਾਰ ਦੀ ਵੀ ਗਲਤੀ ਹੋਊਗੀ।
ਸਰਕਾਰ ਦੀ ਤਾਂ ਇਹੀ ਗਲਤੀ ਹੈ ਵੀ ਤੁਹਾਡੀ ਕੁੰਡੀ ਫੜ ਲਈ ਅਸੀਂ, ਠੀਕ ਹੈ, ਤੁਹਾਨੂੰ 50,000 ਰੁਪਇਆ ਪਾਤਾ ਤੇ ਕੋਈ ਤੁਹਾਡਾ ਮਾੜਾ ਮੋਟਾ ਕੋਈ ਨਹੀਂ ਤੁਹਾਡੇ ਨਾਲ ਕੋਈ ਕਰਾਂਗੇ। ਤੇ ਸਾਨੂੰ ਐਂ ਦੱਸੋ ਵੀ ਇੱਥੇ ਘਰ ਕਿਹਦਾ ਲਵੇ, ਮਾਇਆ ਦਾ, ਤਾਈ ਦਾ, ਗੁਰਜੀਤ ਦਾ?
ਮਾਇਆ ਦਾ ਤਾਂ ਆ ਗਿਆ ਜੀ ਛੋਟਾ ਜਿਹਾ ਬਾਹਰ ਨਾਲ ਹੀ ਹੈ। ਮਾਇਆ ਤਾਂ ਜੀ ਨਹੀਂ ਤਾਂ ਚੁੱਲ੍ਹਾ ਲਾਉਂਦੀ ਹੈ ਲਾਈਟ ਵਾਲਾ, ਤੇ ਨਾਲੇ ਜੀ ਉਹ ਤਾਂ ਗੀਜ਼ਰ ਛੱਡ ਕੇ ਨਹਾਉਂਦੀ ਹੈ, ਉਹ ਤਾਂ ਹਜੇ ਗਰਮ ਪਾਣੀ ਨਾਲ ਨਹਾਉਂਦੀ ਹੈ, ਨਾਲੇ ਏਸੀ ਛੱਡਦੀ ਹੈ।
ਛੋਟਾ ਗੇਟ ਹੈ? ਅੱਛਾ ਅੱਛਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਹਾਡੇ ਨਾਲ ਫੇਰ ਗੱਲ ਕਰਦੇ ਆਂ ਕਿ ਤੁਹਾਨੂੰ ਮਾੜਾ ਜਿਹਾ ਕੋਈ ਰਿਆਇਤ ਦੇਵਾਂਗੇ। ਮੈਂ ਜਾ ਕੇ ਉਹਨਾਂ ਦੀ ਕੁੰਡੀ ਫੜਦਾ ਪਹਿਲਾਂ।
ਦੇਖੋ ਜੀ, ਅਸੀਂ ਗਰੀਬ ਬੰਦੇ ਆ, ਜੇ ਅਸੀਂ ਉਹੀ ਗੱਲ ਸਾਡੇ ਕੋਲੇ ਪੈਸੇ ਹੁੰਦੇ ਨਾ, ਅਸੀਂ ਤਾਂ ਜਮਾ ਭਰ ਦਿੰਦੇ 50,000। 50 ਤਾਂ ਨਹੀਂ ਭਰ ਸਕਦੇ, ਥੋੜਾ ਬਹੁਤਾ ਰਿਆਇਤ ਕਰ ਲਓ।
ਕੋਈ ਨਹੀਂ ਜੀ, ਦੇਖਦੇ ਆ। ਮੈਂ ਕਹਿੰਦਾ ਉਹਨਾਂ ਦੀ ਕੁੰਡੀ ਫੜ ਲਾਂ।
ਮੈਂ ਮਰ ਜਾਣੀ, ਮੈਂ ਤਾਂ ਰੋਜ਼ ਕਹਿੰਦੀ ਸੀ ਵੀ ਨਾ ਲਾਵੇ, ਨਾ ਲਾ ਕੁੰਡੀ, ਇੱਕ ਦਿਨ ਮਰਵਾ ਕੇ ਰੱਖ ਦੇਗਾ। ਆ ਲਾ ਗੱਲ 50,000 ਰੁਪਇਆ, ਹੁਣ ਦੱਸ ਕਿੱਥੋਂ ਭਰਾਂਗੇ? ਬੂਮਾ ਮਰ ਜਾ, ਇੰਨਾ ਤਾਂ ਬਿੱਲ ਵੀ ਨਹੀਂ ਸੀ ਆਉਂਦਾ। ਆ ਜੱਬ ਖਾਨਾ ਉਹ ਕਿ 600 ਯੂਨਿਟ ਕੇ ਵਿੱਚ ਬਿੱਲ ਆ ਜਾਂਦਾ, 700 ਯੂਨਿਟ ਮੱਚ ਗਈ, 800 ਮੱਚ ਗਈ, ਬਿੱਲ ਆ ਜਾਂਦਾ। ਅੱਕਿਆਂ ਨੇ ਲਾਈ ਸੀ ਕੁੰਡੀ, ਕਰੀਏ ਕੀ? ਆ ਹੁਣ ਕਰ ਲਾਤਾ ਰਗੜਾ। ਮੈਂ ਤਾਂ ਏਸੀ ਬੰਦ ਕਰਦੀ ਆ ਜਾ ਕੇ, ਤਾਂ ਏਸੀ ਨਹੀਂ ਛੱਡਦੇ।
ਹਾਏ ਹਾਏ, ਟੋਕਾ ਜਿਹਾ ਨਾ ਮਸਾਂ ਕਰਿਆਗਾ ਫਿੱਟਰ ਤੇ ਜੱਬ ਖਾਨਾ। ਆ ਕੌਣ ਖੜਾ ਹੈ?
ਕਿਵੇਂ ਵੀਰਾ, ਕੌਣ ਆ ਤੂੰ? ਤਾਰ ਜੀ ਚੱਕੀ ਫਿਰਦਾ।
ਬੇਬੇ, ਮੈਂ ਤਾਂ ਬਿਜਲੀ ਆਣਾ, ਤੁਹਾਡਾ ਕੀ ਨਾਂ ਹੈ?
ਮੇਰਾ ਤਾਂ ਮਾਇਆ ਬਈ ਨਾ।
ਅੱਛਾ, ਮਾਇਆ ਤੁਹਾਡਾ ਨਾਂ।
ਹਾਂ।
ਤੁਹਾਡਾ ਮੀਟਰ ਕਿੱਥੇ ਜੇ ਪਹਿਲਾਂ, ਕਿਹੜੇ ਖੰਭੇ ਤੇ ਹੈ?
ਸਾਡਾ ਮੀਟਰ ਤਾਂ ਉਧਰ ਪਿੱਛੇ ਹੀ ਲਾਏ ਨੇਗੇ।
ਹਾਂ, ਪਿੱਛੇ ਹੀ ਲਾਇਆ ਹੈ। ਤੁਹਾਡੇ
ਅੱਛਾ, ਬਿੱਲ ਦੇਣਾ ਹੈ?
ਬਿੱਲ ਦੇਣ ਨਹੀਂ ਆਏ ਜੀ।
ਅੱਛਾ।
ਅਸੀਂ ਕੁੰਡੀਆਂ ਫੜ ਦਿੱਤੀ ਅੱਜ।
ਅੱਛਾ।
ਤੁਹਾਡੇ ਤੱਕਰ ਕੁੰਡੀ ਮੀਟਰ ਤੇ ਲੱਗੀ ਨਹੀਂ ਹੈਗੀ ਦੀ। ਤੁਹਾਡਾ ਠੀਕ।
ਅਸੀਂ ਤਾਂ ਪੁੱਤ ਦੇਖ ਲਾ ਫੀਟਰ ਤੇ ਟੋਕਾ ਕਰਦੇ ਆਂ।
ਹਾਂ, ਤੁਸੀਂ ਤਾਂ ਫੀਟਰ ਤੇ ਟੋਕਾ ਕਰਦੇ ਹੋ ਹਨਾ।
ਹਾਂ, ਮੋਟਰ ਵੀ ਹੈ ਨਹੀਂ ਸਾਡੇ ਤਾਂ।
ਤੁਹਾਡੇ ਕੋਈ ਦੀਂਦਾ ਨਹੀਂ ਖਰ ਮੈਨੂੰ ਵੀ ਕੋਈ ਖਾਸ ਚੀਜ਼ ਹੈ ਨਹੀਂ।
ਨਾ ਨਾ, ਅਸੀਂ ਤਾਂ ਕੁਛ ਨਹੀਂ ਲੱਗਿਆ ਸਾਡੇ ਤਾਂ, ਦੇਖ ਲਾ ਫੀਟਰ ਤੇ ਟੋਕਾ ਕਰਦੇ ਆ ਨਾ, ਸਾਡੇ ਕੋਈ ਪੱਖਾ ਪੱਖੀ ਜੀ ਲਾਈ ਆ, ਅਸੀਂ ਤਾਂ ਇੱਥੇ ਹੀ ਮੈਂ ਮੰਜਾ ਡਾਹ ਲੈਂਦੀ, ਇੱਥੇ ਹੀ ਮੈਂ ਨਾਲ।
ਬੇਬੇ ਮੇਰੀ ਗੱਲ ਸੁਣ ਲੈ, ਐਵੇਂ ਬੜਾ ਨਾ ਗਰਮੀ ਚ ਮਰਿਆ ਕਰੋ।
ਹਾਂ।
ਤੁਹਾਡੀਆਂ ਯੂਨਿਟਾਂ ਹਜੇ ਬਹੁਤ ਪਈਆਂ ਨੇ, 600 ਯੂਨਿਟ ਤਾਂ ਮਾਫ ਹੀ ਹੈਗੀ ਹੈ 2 ਮਹੀਨਿਆਂ ਦੀ।
ਅੱਛਾ।
ਤੇ ਤੁਸੀਂ ਐਂ ਕਰੋ ਕਿ ਨਾ ਬਿਜਲੀ ਵਾਲਾ ਚੁੱਲ੍ਹਾ ਲਿਓ, ਐਵੇਂ ਨਾ ਤੁਸੀਂ ਛਟੀਆਂ ਤੇ ਕਿਤੇ ਬਾਲਣ ਤੇ ਆਪਣੀਆਂ ਅੱਖਾਂ 'ਚ ਧੂੰਆਂ।
ਅੱਛਾ। ਹਾਂ, ਮੈਂ ਤਾਂ ਧੁੱਖੜੀ ਜਾਂਦੀ ਰਹਿੰਦੀ ਛਟੀਆਂ ਨਾਲ।
ਨਾ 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 ਨਾ, ਲੋੜ ਨਹੀਂ ਪੈਂਦੀ ਤੁਹਾਨੂੰ। ਬਿਜਲੀ ਵਾਲਾ ਚੁੱਲ੍ਹਾ ਲਿਓ ਤੇ ਗਰਮ ਪਾਣੀ ਵਾਸਤੇ ਤੁਸੀਂ ਭਾਵੇਂ ਹੀਟਰ ਵੀ ਲਾ ਲਓ, ਠੀਕ ਹੈ?
ਅੱਛਾ, ਮੈਂ ਤਾਂ ਗੋਹਿਆਂ ਨਾਲ ਛਟੀਆਂ ਨਾਲ ਧੁੱਖੜੀ ਜਾਂਦੀ ਹਾਂ ਸਾਰਾ ਦਿਨ।
ਲੈ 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 ਬੇਬੇ, ਸੋਨੂੰ ਕੀ ਲੋੜ ਪੈਂਦੀ ਹੈ? ਤੁਹਾਡੇ ਨਾਲ ਯੂਨਿਟਾਂ ਹੀ ਹਜੇ ਕਿੰਨੀਆਂ ਵੇ, ਅੱਜ ਦੇਖੀਆਂ ਸੀ ਮੈਂ ਉਹਦੇ ਤੁਹਾਡੇ ਨਾ।
ਅੱਛਾ ਅੱਛਾ।
ਹੋਰ ਮੈਨੂੰ ਐਂ ਦੱਸੋ ਵੀ ਇੱਥੇ ਕੋਈ ਨਾਲੇ ਏਸੀ ਵੀ ਹੋਵੇ ਤਾਂ ਨਾ ਉਹਨੂੰ ਬਿੱਲ ਵੀ ਨਾ ਆਉਂਦਾ ਹੋਵੇ, ਕੁੰਡੀ ਤੇ ਨਹੀਂ ਲਾਉਂਦਾ?
ਇਹ ਵੀ ਇੱਕ ਤਾਂ ਹਰਪ੍ਰੀਤ ਗਿਆ ਸਾਡੇ ਇੱਧਰ।
ਅੱਛਾ, ਉਹ ਪਿਛਲੇ ਘਰ ਵਾਲੇ।
ਹਾਂ ਹਾਂ, ਉਹ ਮੁੰਡੇ ਦਾ ਨਾਂ ਗੁਰਲਾਲ ਹੈਗਾ।
ਅੱਛਾ ਜੀ,
ਤੇ ਉਹਨਾਂ ਦੇ ਲੱਗਿਆ ਹੈਗੇ ਦੋ ਏਸੀ ਤਾਂ, ਤੇ ਨਾ ਇਹਨਾਂ ਦੇ ਪਾਣੀ ਵਾਲਾ ਗੀਜ਼ਰ ਲੱਗਿਆ, ਤੇ ਬਾਕੀ ਦੇ ਚੁੱਲ੍ਹਾ ਹੈਗਾ, ਤੇ ਇੱਕ ਇੱਧਰ ਗੁਰਜੀਤ ਹੈਗੀ ਆਪਣੇ, ਉਹਨਾਂ ਦੇ ਕਿਹੜਾ ਵਿੰਡੋ ਏਸੀ ਲੱਗਿਆ, ਇੱਕ ਦੂਜਾ ਏਸੀ ਲੱਗਿਆ।
ਠੀਕ ਹੈ ਬੇਬੇ। ਅੱਛਾ,
ਤੇ ਚੁੱਲ੍ਹੇ ਚਾਲੇ ਵੀ ਸਾਰੇ ਉਹਨਾਂ ਦੇ ਬਿਜਲੀ ਤੇ ਹੀ ਚੱਲਦੇ ਹੈਗੇ, ਉਹ ਵੀ ਕੁੰਡੀ ਧਰਦੇ ਆ।
ਠੀਕ ਹੈ ਬੇਬੇ।
ਤੇ ਜੇ ਤੂੰ ਵੱਧ ਫੜਨੀਆਂ ਤਾਂ ਇੱਕ ਕਿਰਨਾ ਹੈਗੀ, ਮੋਟੀ ਜੀ ਹੈਗੀ, ਮਧਰੀ ਜੀ, ਤੇ ਮੋਟੇ ਮੋਟੇ ਅੱਖਾਂ ਜਿਹੀਆਂ ਵਾਲੀ, ਉਹ ਸਾਰੇ ਪਿੰਡ ਨੂੰ ਜਾਣਦੀ ਆ, ਦਿਨ ਰਾਤ ਤੁਰੀ ਫਿਰਦੀ ਆ।
ਅੱਛਾ, ਮੋਟੀ ਹੈ ਜਿਹੜੀ? ਹਾਂ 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 ਹਾਂ।
ਉਹ ਇਹੋ ਜਿਹੇ ਕੰਮ ਕਰਦੀ ਆ ਕੁੰਡੀਆਂ ਫੜਾਉਣ ਵਾਲੇ।
ਕੁੰਡੀਆਂ ਫੜਾਉਂਦੀ ਆ, ਮੈਨੂੰ ਪਤਾ, ਮਿਲ ਗਈ ਤੇ ਮੈਨੂੰ ਉਹ।
ਹਾਂ, ਮਿਲ ਗਈ ਜੀ।
ਤੇ ਉਹ ਕੁੰਡੀ ਆਪ ਤਾਂ ਨਹੀਂ ਲਾਉਂਦੀ
ਬਈ ਹੋ ਸਕਦਾ ਲਾਉਂਦੀ ਹੋਵੇ, ਮੈਨੂੰ ਨੀ ਉਹਦਾ ਖਿਆਲ ਹੈਗਾ ਵੀ ਲਾਉਂਦੀ।
ਕੋਈ ਨੀ ਬੇਬੇ, ਅਸੀਂ ਤੇਰਾ ਨਾਂ ਹੈ, ਤੂੰ ਡਰੀ ਕਿਉਂ ਜਾਨੀ? ਅਸੀਂ ਤੇਰਾ ਨਾਂ ਥੋੜੋ ਲੈਨੇ ਆ।
ਅਸੀਂ ਤਾਂ ਅਨਪੜ੍ਹ ਹੈਗੇ, ਨਾ ਤਾਂ ਸਾਨੂੰ ਜੁਲਟਾ ਦੇਖਣੀਆਂ ਆਉਂਦੀਆਂ ਅਨਪੜ੍ਹਾਂ ਨੂੰ।
ਕੋਈ ਨਹੀਂ ਕੋਈ ਨਹੀਂ, ਤੁਹਾਡੀਆਂ ਯੂਨਿਟਾਂ ਵਾਧੂ ਪਈਆਂ ਨੇ, ਆਰਾਮ ਨਾਲ ਤੁਸੀਂ ਮੇਰੀ ਇੱਕ ਤਾਂ ਚੁੱਲ੍ਹਾ ਤੁਹਾਨੂੰ ਆ ਤੀ ਰੋਟੀਆਂ ਉੱਤੇ ਪਕਾਉਣੀਆਂ, ਠੀਕ ਹੈ?
ਅੱਛਾ, ਠੀਕ ਹੈ।
ਪਾਣੀ ਵਾਲਾ ਗੀਜ਼ਰ ਵੀ ਲਾ ਲਿਓ, ਹੀਟਰ ਵੀ ਲਾ ਲਿਓ, ਸਾਰਾ ਕੁਝ ਲਾ ਲਿਓ। ਤੁਹਾਨੂੰ ਕੋਈ ਹੈਗਾ? ਤੁਹਾਡੇ ਕੋਈ ਚੀਜ਼ ਹੀ ਨਹੀਂ ਹੈਗੀ, ਤੁਸੀਂ ਤਾਂ ਕਾਂਵਲੇ ਦਿੱਤਾ ਲੈ, ਤੁਹਾਡੇ ਮੋਟਰ ਨਹੀਂ ਹੈਗੀ, ਤੁਸੀਂ ਤਾਂ ਇਹਤੇ ਵੀ ਟੋਕ।
ਸਾਡੇ ਗੀਜ਼ਰ ਲਿਆਉਣ ਨੂੰ ਕਿਹੜਾ ਸਾਡੇ ਕੋਲ ਪੈਸੇ ਹੈਗੇ, ਤੇ ਬਸ ਗੋਹਿਆਂ ਨਹੀਂ ਫਿਰ।
ਬੇਬੇ ਮੇਰੀ ਗੱਲ ਸੁਣ ਲੈ, ਹੁਣ ਪੈਸੇ ਤਾਂ ਮੈਂ ਤੈਨੂੰ ਦੇਣ ਨਹੀਂ ਲੱਗਿਆ ਆਪਦੀ ਜੇਬ ਚੋਂ ਵੀ ਮੈਂ ਤੈਨੂੰ ਪੈਸੇ ਦੇ ਦਿਆਂ।
ਹਾਂ, ਫਿਰ ਅਸੀਂ ਗੀਜ਼ਰ ਗੁਜਰ ਕਾਹਦਾ ਲਾ ਲਾਂਗੇ, ਪੈਸਿਆਂ ਟਕਾ ਨਹੀਂ ਹੈ ਨਾ ਸਾਡੇ ਕੋਲ।
ਹਾਂ, ਜੇ ਆਇਆ ਤੁਸੀਂ ਕੁਝ ਲਿਆ ਸਕਦੇ ਹੋ ਤੁਸੀਂ ਤਾਂ ਇੱਕ ਲਾਟੂ ਹੈ ਤੁਹਾਡੇ ਦਾ ਕੀ ਹੈ।
ਚਲ ਉਹ ਤਾਂ ਦਾਦਾ ਸਾਨੂੰ ਉਹ ਦੇਤੀ ਨਾ ਸਹੂਲਤ ਵੀ ਲਾ ਸਕਦੀ ਬੇਬੇ, ਹਨਾ।
ਚੰਗਾ ਚੰਗਾ ਬੇਬੇ, ਅਸੀਂ ਹੁਣ ਗੁਰਜੀਤ ਕੀ ਜਾਣੇ, ਕੁੰਡੀ ਉਹਨਾਂ ਦੀ ਫੜਾਂਗੇ, ਪਹਿਲਾਂ ਵੀ ਕੁੰਡੀਆਂ ਕਾਫੀ ਫੜੀਆਂ ਸੀ।
ਚੰਗਾ ਚੰਗਾ ਗੁਰਜੀਤ ਕੀ ਫੜ ਲੈ। ਅੱਛਾ ਅੱਛਾ, ਉਹਨਾਂ ਦੇ ਜਾ ਫਿਰ ਤੂੰ।
ਠੀਕ ਹੈ ਬੇਬੇ।
ਹਾਂ, ਲੈ ਦੇ ਰੱਬੂ ਮਰ ਜਾਂਦਾ, ਪਸ਼ੂਆਂ ਚ ਫਿਰਦੀ ਸੀ, ਬਚ ਰਹੀ ਤੇ ਮੇਰਾ ਘਰ ਤਾਂ ਹੋ ਰਹੇਗਾ, ਸਭ ਕੁਝ ਲੱਗਿਆ, ਮੇਰੇ ਏਸੀ ਵੀ ਲੱਗਿਆ, ਹੀਟਰ ਵੀ ਲੱਗਿਆ, ਸਾਰਾ ਸਮਾਨ ਲੱਗਿਆ ਹੈਗਾ। ਤੇ ਅਸੀਂ ਤਾਂ ਬਚ ਗਏ, ਮਾਂ ਪੁੱਤ ਇੱਥੇ ਫਿਰਦੇ ਸੀਗੇ, ਉਧਰ ਬਾਹਰ ਅੜਿਆ ਸੀਗਾ, ਉਧਰ ਹੀ ਮੁੜ ਗਿਆ, ਇੱਧਰੋਂ ਪਸ਼ੂਆਂ ਵਾਲੇ ਚੋਂ ਹੀ।
ਆ ਹੈ ਗੁਰਜੀਤ ਦਾ ਘਰ, ਆਹ ਦੱਸਿਆ ਤੀ ਬੇਬੇ ਨੇ। ਘਰੇ ਹੈਗਾ ਜੀ ਕੋਈ?
ਕੌਣ ਬੋਲ ਮਾਰੀ?
ਆ ਜਾਓ ਬੇਬੇ, ਆ ਜਾਓ, ਗਾਹਾਂ ਲੰਘਿਓ।
ਆ ਗਏ ਭਾਈ, ਆ ਗਏ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਗੁਰਜੀਤ ਤੁਹਾਡੇ ਹੀ ਨਾਂ ਹੈ?
ਹਾਂ ਜੀ। ਆ ਕਿਵੇਂ ਬਾਲੀ ਤਾਰ ਜੀ ਥੱਬਾ ਚੱਕੀ ਫਿਰਦੇ ਹੋਗੇ?
ਇਹਦਾ ਤਾਰ ਪਾਉਣੀ ਸੀਗੀ ਜੀ ਤੁਹਾਡੇ ਮੀਟਰ 'ਚ। ਤੁਹਾਡਾ ਮੀਟਰ ਇੱਥੇ ਹੀ ਹੈਗਾ?
ਅੱਛਾ ਜੀ। ਹਾਂ ਜੀ, ਆ ਖੰਭੇ ਤੇ ਆ ਸਾਡਾ ਮੀਟਰ।
ਤੇ ਤੁਸੀਂ ਕੁੰਡੀ ਲਾਉਣੇ ਹੋ?
ਕੁੰਡੀ ਜੀ?
ਹਾਂ
ਸਾਡੇ ਕੁੰਡੀ ਲਾਉਣ ਨੂੰ ਕੀ ਹੈ ਜੀ? ਸਾਡੇ ਕੋਈ ਏਸੀ ਸਾਡੇ ਨਹੀਂ, ਕੂਲਰ ਸਾਡੇ ਨਹੀਂ, ਇੱਕ ਪੱਖਾ ਹੈ ਉਹ ਪਹਿਲਾਂ ਵਾਲਾ ਛੋਟਾ ਜਿਹਾ, ਉਹਦੇ ਕਿਹੜੀ ਲਾਈਟ ਮੱਚਦੀ ਹੈ? 300 ਯੂਨਿਟ ਮਾਫ ਹੈ।
ਬੇਬੇ, ਸਾਰੇ ਕੁੰਡੀਆਂ ਲਾਉਂਦੇ ਆ। ਪਹਿਲਾਂ ਤਾਂ ਹਰਪ੍ਰੀਤ ਕੀ ਕੁੰਡੀ ਫੜੀ ਹੈ, ਗੁਰਲਾਲ ਕੀ ਕੁੰਡੀ ਫੜੀ ਹੈ, ਤੇ ਇਹ ਕੁੰਡੀ ਵਿਚਾਰੇ ਲਾਉਂਦੇ ਤਾਂ ਜੇ ਇੱਕ ਘਰ ਨਹੀਂ ਤੁਹਾਡੇ ਆ, ਇੱਕ ਘਰ ਕਰੀਬ ਹੈ ਵਿਚਾਰਾ ਆ ਮਾਇਆ ਮਾਤਾ, ਉਹਦੇ ਵਿਚਾਰੀ ਦੇ ਕੁਛ ਨਹੀਂ ਹੈਗਾ।
ਹਾਂ ਠੀਕ ਹੈ।
ਤੁਸੀਂ ਸਾਰੇ ਕੁੰਡੀਆਂ ਲਾਉਣੇ ਹੋ।
ਅੱਛਾ, ਮਾਇਆ ਕੇ ਗਰੀਬ ਹੈ ਵੇ ਭਾਈ, ਤੇਰਾ ਜਮੀ ਹੱਦ ਲੈ ਗਈ। ਜੇ ਮਾਇਆ ਕੇ ਗਰੀਬ ਹੈ ਤਾਂ ਸਾਰਾ ਪਿੰਡ ਹੀ ਗਰੀਬ ਹੈ।
ਕਿਉਂ, ਕੀ ਗੱਲ? ਉਹ ਤਾਂ ਵਿਚਾਰੇ ਨੇ ਕੋਈ ਚੀਜ਼ ਨਹੀਂ ਸੀ, ਇੱਕ ਫੀਟਰ ਆ ਤੇ ਉਹਦੇ ਟੋਕਾ ਕਰਦੇ, ਮੋਟਰ ਵੀ ਨਹੀਂ ਸੀ ਕੋਈ ਚੀਜ਼, ਮੈਨੂੰ ਤਾਂ ਉਹਨੇ ਇੱਕ ਲਾਟੂ ਸੀਗਾ।
ਉਹ ਤਾਂ ਜੀ ਤੂੰ ਇੱਧਰ ਬਾਹਰਲੇ ਘਰ ਦੂਜੇ ਪਾਸੇ ਸੀ, ਉਹ ਤੂੰ ਕਿੱਥੇ ਟੋਕਾ ਕਰੀ ਜਾਂਦੀ ਹੋਊਗੀ, ਫਿੱਟਰ ਲੱਗਿਆ ਪਿਆ।
ਹਾਂ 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 ਜੀ,
ਉਹ ਬਾਹਰਲਾ ਘਰ ਆ ਪਸ਼ੂਆਂ ਵਾਲਾ, ਦੂਜੇ ਪਾਸੇ ਜਾ ਕੇ ਦੇਖੀ ਕੁਛ ਉਹਨਾਂ ਲਾਈਟ ਵਾਲਾ ਜੀ।
ਹੈਗਾ ਉਹਨਾਂ ਦੇ
ਉਹਨਾਂ ਦੇ ਦੋ ਏਸੀ ਨੇ।
ਦੋ ਏਸੀ
ਹਾਂ, ਤੇ ਤਾਂ ਬਿਜਲੀ ਵਾਲਾ ਚੁੱਲ੍ਹਾ ਗਾ ਦੂਜਾ।
ਉਹਨਾਂ ਦੇ ਮਾਇਆ ਕੇ।
ਹਾਂ ਹਾਂ, ਤੇ ਗੀਜ਼ਰ ਹੈ
ਅੱਛਾ ਜੀ,
ਉਹਨਾਂ ਤੇ। ਉਹ ਚੀਜ਼ ਤੇ ਉਹ ਚੀਜ਼, ਦੋ ਮੋਟਰਾਂ ਨੇ, ਵੱਡੀ ਮੋਟਰ ਵਾਲੇ ਮੱਛੀ ਵਾਲੀ ਨਾ ਦੂਜੀ ਟੂਟੀ ਵਾਲੀ ਮੋਟਰ ਹੈ।
ਉਹ ਮੈਨੂੰ ਤਾਂ ਕਹਿੰਦੇ ਸਾਡਾ ਆਹੀ ਘਰ ਹੈ, ਸਾਡੇ ਤਾਂ ਕੋਈ ਕੋਈ ਚੀਜ਼, ਮੈਨੂੰ ਤਾਂ ਮੈਨੂੰ ਵੀ ਲੱਗਿਆ ਮਾਂ
ਉਹ ਜੀ ਤੂੰ ਉਰਲੇ ਪਾਸੇ ਵੜ ਗਿਆ, ਛੋਟੇ ਬਾਹਰ ਗਏ, ਤੂੰ ਵੱਡੇ ਗੇਟ ਨਹੀਂ ਗਿਆ, ਉੱਤੋਂ ਦੀ ਖਾ ਕੇ ਗੇੜਾ ਜਾਂਦਾ।
ਕਿੱਡੀ ਮੇਰੇ ਨਾਲ ਚਲਾਕੀ ਕਰ ਗਈ ਹੈ। ਵੱਡਾ ਗੇਟ ਉਹਦਾ ਪਹਿਲੇ ਵਸਿਆ।
ਹਾਂ, ਪਰਲੇ ਪਾਸੇ ਆ, ਉੱਤੋਂ ਦੀ ਆਉਂਦਾ ਖਾ ਕੇ ਗੇੜਾ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਕੁੰਡੀ ਫਿਰ ਉਹਨਾਂ ਦੀ ਫੜਾਂਗੇ। ਇੱਕ ਨਾ ਜੀ ਤੁਹਾਡੇ ਮੋਟੀ ਜੀ ਹੈ ਉਹ ਕਿਰਨਾ, ਮਾਤਾ ਨੇ ਦੱਸਿਆ ਸੀ, ਉਹ ਮੈਨੂੰ ਬਹੁਤ ਕੁੰਡੀਆਂ ਫੜਾਉਂਦੀ ਹੈਗੀ। ਉਹ ਤਾਂ ਨਹੀਂ ਭਲਾ ਕੁੰਡੀ ਆਪ ਤਾਂ ਨਹੀਂ ਲਾਉਂਦੀ ਉਹ
ਹੋ ਹੋ, ਜੇ ਉਹ ਆਪ ਕੁੰਡੀਆਂ ਲਾਉਂਦੇ ਨੇ ਫੇਰ ਹੀ ਗਾਹਾਂ ਕੁੰਡੀਆਂ ਫੜਾਉਂਦੇ ਨੇ। ਉਹ ਤਾਂ ਕੁੰਡੀ ਪਤਾ ਦਿਨ ਰਾਤ ਹੀ ਧਰੀ ਰੱਖਦੀ ਆ, ਕਿਸੇ ਵੇਲੇ ਲਾਉਂਦੀ ਨਹੀਂ ਕੋਠੇ ਤੋਂ।
ਦਿਨ ਰਾਤ?
ਦਿਨ ਰਾਤ।
ਕਿਰਨਾ ਕੇ?
ਹਾਂ, ਕਿਰਨਾ ਕੇ। ਅਸੀਂ ਨੀ ਜੀ ਕੁੰਡੀ ਕਾਂਡੀ ਲਾਉਂਦੇ, ਸਾਨੂੰ ਤਾਂ ਕੁੰਡੀ ਲਾਉਣ ਦਾ ਹੀ ਨਹੀਂ ਲੱਖਣ ਵੀ ਕੁੰਡੀ ਲੱਗਦੀ ਕਿਵੇਂ ਹੈਗੀ।
ਬੇਬੇ ਮੇਰੀ ਗੱਲ ਸੁਣ ਲੈ, ਆ ਬੇਈਮਾਨ ਲੋਕ ਦੇਖ ਲੈ ਸੋਡਾ ਨਾਂ ਲਈ ਗਏ, ਕੁੰਡੀਆਂ ਆਪ ਲਾਉਂਦੇ ਨੇ।
ਨਾ ਜੀ, ਸਾਡੇ ਤਾਂ ਇੱਕ ਪੱਖਾ ਹੈ, ਕੋਈ ਸਾਡੇ ਫਰਿੱਜ ਨਹੀਂ, ਕੋਈ ਸਾਡੇ ਕੂਲਰ ਨਹੀਂ, ਡੱਕਾ ਦਾਲ ਨਹੀਂ। ਸਾਡੇ ਤਾਂ ਇੱਕ ਬਸ ਪੱਖਾ ਪਹਿਲਾਂ ਵਾਲਾ ਛੋਟਾ ਜਿਹਾ, ਉਹ ਤੇ ਕਿਹੜੀ ਲਾਈਟ ਮੱਚਦੀ ਹੈ। 300 ਸਾਲ ਨੂੰ ਯੂਨਿਟ ਸਰਕਾਰ ਨੇ ਮਾਫੀ ਦਿੱਤੀ ਹੈ।
ਉਹ ਤਾਂ ਮਾਫ। ਬੇਬੇ ਮੇਰੀ ਗੱਲ ਸੁਣ, ਤੁਹਾਡੇ ਨਾਲ ਤਾਰ ਖਰਾਬ ਸੀ, ਤੁਹਾਡੇ ਮੈਂ ਤਾਰ ਸੋਡੀ ਪਾ ਕੇ ਜਾਣੀ ਆ, ਮੈਨੂੰ ਯਕੀਨ ਜਾ ਹੋ ਗਿਆ ਤੁਸੀਂ ਕੁੰਡੀ ਨਹੀਂ ਲਾਉਂਦੇ। ਇਹ ਤੁਹਾਡੇ ਖੰਭੇ ਤੋਂ ਪਾਵਾਂਗੇ, ਤੁਹਾਡੇ ਘਰ ਤੱਕ ਵਧੀਆ ਨਵੀਂ ਤਾਰ ਹੈ।
ਠੀਕ ਹੈ, ਪਾ ਦਿਓ ਜੀ, ਪਾ ਦਿਓ, ਨਾਲ ਮੋਟੀ ਤਾਰ ਹੈ ਜੀ।
ਤੇ ਆ ਮੈਂ ਬੇਈਮਾਨ ਲੋਕਾਂ ਨੂੰ, ਕਿਰਨਾਂ ਨੂੰ ਤੇ ਮਾਇਆ ਨੂੰ ਅੱਜ ਹੀ ਜਾ ਕੇ ਫੜਦਾ ਉਹਨਾਂ ਦੀ ਕੁੰਡੀ।
ਲੈ ਜੀ ਦੇਖ ਲਾ, ਸਾਡਾ ਨਾਂ ਤਾਂ ਦੇਖ ਲਾ ਲਿਆ ਦੋਨੇ ਉਹਨਾਂ ਨੇ ਹੈ, ਨਾਲੇ ਕਿਰਨਾਂ ਨੇ ਨਾਲੇ ਮਾਇਆ ਨੇ, ਦੇਖ ਲਾ ਹੱਦ ਪਾਉਂਦੀਆਂ ਨੇ ਜਮਾ। ਆਪ ਕਿਹੜੇ ਕੁੰਡੀਆਂ ਲਾਉਂਦੀਆਂ, ਉਹਦਾ ਨਾਂ ਹੀ ਨਹੀਂ ਲਿਆ ਤੇ ਸਾਡਾ ਨਾਂ ਲੈ ਤਾਂ ਕਿਹਦੇ ਡੱਕਾ ਡਾਲ ਨਹੀਂ।
ਕੋਈ ਗੱਲ ਨਹੀਂ ਬਈ, ਤੁਸੀਂ ਡਰੋ ਨਾ, ਤੁਹਾਡੇ ਮੈਂ ਤਾਰ ਪਾ ਕੇ ਜਾਊਂ। ਇਹਨਾਂ ਦੋਨਾਂ ਕਿਰਨਾਂ ਦੀ ਤੇ ਮਾਤਾ ਮਾਇਆ ਦੀ ਬੇਈਮਾਨਾਂ ਦੀ, ਇਹਨਾਂ ਦੀ ਕੁੰਡੀ ਮੈਂ ਜਾ ਕੇ ਹੁਣੀ ਫੜਦਾ।
ਤੁਸੀਂ ਐ ਕਰੋ ਜੀ, ਤੁਸੀਂ ਜਾ ਕੇ ਦੇਖੋ, ਚਾਹ ਬਣਾ ਲੈਂਦੇ ਜੀ ਚਾਹ।
ਨਹੀਂ, ਮੈਂ ਤਾਂ ਬਚ ਗਈ ਵਧੀਆ। ਇੱਥੇ ਤੂੜੀ ਪਾਈ ਜਾਂਦੀ ਸੀ, ਮੈਂ ਤਾਂ ਉਰੀ ਆ ਗਈ। ਮੈਂ ਤਾਂ ਅੰਦਰ ਜਾਣ ਹੀ ਨਹੀਂ ਦਿੱਤਾ ਵਿਚਾਰਾ ਬਿਜਲੀ ਵਾਲਾ ਭਾਈ। ਜੇ ਕਿਤੇ ਅੰਦਰ ਵਗ ਜਾਂਦਾ, ਸਾਡਾ ਤਾਂ ਹੀ ਨਹੀਂ ਪਤਾ ਕੀ ਕੀ ਚੀਜ਼ ਫੜੀ ਜਾਂਦੀ। ਦੋ ਸਾਡੇ ਏਸੀ ਸੀ, ਕੂਲਰ ਸਾਡੇ ਸੀ, ਪੱਖੇ ਸਾਡੇ ਸੀ, ਹਰ ਤਾਂ ਸਾਰੀਆਂ ਚੀਜ਼ਾਂ, ਗੀਜ਼ਰ ਕੱਪੇ ਸਾਰਾ ਸਮਾਨ ਸੀ ਸਾਡੇ ਤਾਂ। ਉਹ ਤਾਂ ਉਹੀ ਗੱਲ ਮੰਗੂ ਵਿਚਾਰਾ ਸਿੱਧਾ ਬੁੱਧਾ ਜਿਹਾ ਸੀ ਮੇਰੇ ਵਰਗਾ, ਪਤਾ ਹੀ ਨਹੀਂ ਲੱਗਿਆ। ਉਹਦੀ ਕਹਿੰਦਾ ਚੱਲ ਮੈਂ ਤਾਂ ਮਾਇਆ ਕੀ ਜਾਣਾ, ਮੈਂ ਤਾਂ ਮਾਇਆ ਦੀ ਨਾ ਮੋੜ ਕੇ ਧਰਤਾ, ਮਾਇਆ ਨਹੀਂ ਸਾਡੀ ਚੁਗਲੀ ਕਰੀ, ਮੋੜ ਕੇ ਮਾਇਆ ਦਾ ਤੇ ਕਿਰਨਾਂ ਦੀ ਧਰਤਾ, ਆਪੇ ਉੱਥੇ ਉਹਨਾਂ ਦੀਆਂ ਹੀ ਫੜੂ ਕੁੰਡੀਆਂ। ਮੈਂ ਤਾਂ ਉਹਦਾ ਜਰਕਦੇ ਨੇ ਗੇਟ ਹੀ ਡਾਲਾਂ ਕਿਤੇ ਫੇਰ ਨਾ ਮੁੜ ਕੇ ਆ ਜੇ ਭਾਈ ਬਿਜਲੀ ਵਾਲਾ ਦੇ ਕੇ ਗੇੜਾ।